ਨੈਸ਼ਨਲ ਹਾਈਵੇਅ ਅਥਾਰਟੀ ਆਫ ਇੰਡੀਆ ਵੱਲੋਂ ਲਗਾਤਾਰ ਨਵੀਆਂ ਹਦਾਇਤਾਂ ਦਾ ਐਲਾਨ ਕੀਤਾ ਜਾ ਰਿਹਾ ਜਿਸ ਦੇ ਕਾਰਨ ਨੈਸ਼ਨਲ ਹਾਈਵੇਅ ਅਥਾਰਟੀ ਨੇ ਐਲਾਨ ਕੀਤੇ ਨੇ ਕਿ ਹੁਣ ਉਨ੍ਹਾਂ ਲੋਕਾਂ ਵਿਰੁੱਧ ਸਖਤ ਕਾਰਵਾਈ ਕੀਤੀ ਜਾਏਗੀ ਜਿਨ੍ਹਾਂ ਨੇ ਆਪਣੇ ਵਾਹਨਾਂ ਦੇ ਸ਼ੀਸ਼ੇ ਫਾਸਟ ਟੈਗ ਨਹੀਂ ਲਗਾਇਆ। ਉਨ੍ਹਾਂ ਨੇ ਨੈਸ਼ਨਲ ਹਾਈਵੇਅ ਅਥਾਰਟੀ ਵੱਲੋਂ ਬਲੈਕਲਿਸਟ ਕੀਤਾ ਜਾ ਸਕਦਾ ਹੈ। ਟੋਲ ਪ੍ਰਕਿਰਿਆ ਨੂੰ ਯਕੀਨੀ ਬਣਾਉਣ ਦੇ ਲਈ ਢਿੱਲੀ ਫਾਸਟ ਟੈਗ ਪ੍ਰਕਿਰਿਆ ਨੂੰ ਵੀ ਮਜ਼ਬੂਤ ਕੀਤਾ ਗਿਆ। ਟੋਲ ਪਲਾਜ਼ਾ ਤੇ ਇਹ ਇਸ ਲਈ ਕੀਤਾ ਗਿਆ ਤਾਂ ਜੋ ਸਾਲਾਨਾ फास्ट सिस्टम ਅਤੇ ਮਲਟੀ ਲੇਨ ਪ੍ਰੀ ਫਲੋਰ ਫਾਸਟ ਟਰੈਕ ਦੀ ਪ੍ਰਮਾਣਿਕਤਾ ਤੇ ਪ੍ਰਣਾਲੀ ਨੂੰ ਯਕੀਨੀ ਬਣਾਇਆ ਜਾ ਸਕੇ ਇਸ ਸਮੱਸਿਆ ਦਾ ਹੱਲ ਨੈਸ਼ਨਲ ਹਾਈਵੇ ਸਰਕਲਰ ਹੈਗਾ ਐਨ ਐਚ ਆਈ ਦਾ ਜਿਹੜਾ ਕਿ ਜੇਕਰ ਕਿਸੇ ਉਦੇ ਵਿੱਚ ਉਹਨਾਂ ਨੇ ਇਹ ਗਾਈਡਲਾਈਨਸ ਦਿੱਤੀ ਹੈ ਕਿ ਜੇਕਰ ਤੁਸੀਂ ਆਪਣੀ ਗੱਡੀ ਦਾ ਫਾਸਟ ਟੈਗ ਹੈ ਜਿਹੜਾ ਉਹਨੂੰ ਤੁਸੀਂ ਆਪਣੀ ਗੱਡੀ ਦੇ ਗਲਾਸ ਤੇ ਨਹੀਂ ਲਗਾਉਂਦੇ ਹੈਗੇ ਨਹੀਂ ਪੇਸਟ ਕਰਦੇ ਹੈ ਜਾਂ ਨਹੀਂ ਚਿਪਕਾਉਂਦੇ ਹੈਗੇ ਆਲਰੇਡੀ ਇੱਕ ਹਫ਼ਤੇ ਤੋਂ ਜਾਂ 10 ਦਿਨ ਤੱਕ ਉਹ ਆਲਰੇਡੀ ਤੁਹਾਡਾ ਬਲੈਕਲਿਸਟ ਹੋ ਜਾਏਗਾ ਉਹਦੇ ਪਿੱਛੇ ਰੀਜ਼ਨ ਇਹ ਹੈਗਾ ਸਰ ਕਿ ਇੱਕ ਗੱਡੀ ਮਤਲਬ ਕਹਿੰਦਾ ਕਿ ਇੱਕ ਫਾਸਟ ਟੈਗ ਤੁਹਾਡੀ ਗੱਡੀ ਦਾ ਜਿਹੜਾ ਫਾਸਟ ਟੈਗ ਹੈਗਾ ਉਹ ਕੋਈ ਅਦਰ ਪਰਸਨ ਯੂਜ਼ ਨਾ ਕਰੇ ਕੀ ਕੱਲ ਨੂੰ ਕੋਈ ਘਟਨਾ ਹੋਵੇ ਤੇ ਪੁਲਿਸ ਜਾਂ ਕੋਈ ਹੋਰ ਏਜੰਸੀ ਕੁਇਰੀ ਕਰੇ ਤੇ ਉਹਦੇ ਵਿੱਚ ਕੀ ਹੁੰਦਾ ਕਿ ਉਹ ਗੱਡੀ ਨਹੀਂ ਮਿਲਦੀ ਹੈਗੀ ਇਸ ਕਰਕੇ ਇੱਕ ਗੱਡੀ 1 ਵਹੀਕਲ 1 ਫਾਸਟ ਹੈਗਾ ਜਿਹੜਾ ਉਹ ਜ਼ਰੂਰੀ ਹੋ ਗਿਆ ਜੀ ਜੀ ਇਹ ਵੀ ਤਾਂ ਕਿਆ ਜਾਸਰ ਇਸ ਵਕਤ ਲੰਮੀਆਂ ਲੈਣਾ ਪੈ ਜਾਂਦੀਆਂ ਉਹ ਹਾਂ ਜੀ ਜਦੋਂ ਬਿਲਕੁਲ ਬਿਲਕੁਲ ਉਹਦੇ ਵਿੱਚ ਵੀ ਇਹ ਕਾਫੀ ਜ਼ਿਆਦਾ ਸਾਡੀ ਹੈਲਪ ਕਰੇਗਾ ਐਂਡ ਰੋਡ ਯੂਜ਼ਰ ਦੀ ਵੀ ਹੈਲਪ ਕਰੇਗਾ ਇਹਦੇ ਨਾਲ ਸਮਾਂ ਵੀ ਬਚੇਗਾ ਤੇ ਜਿਹੜੀਆਂ ਪ੍ਰੋਬਲਮਸ ਕ੍ਰੀਏਟਸ ਹੁੰਦੀਆਂ ਹੈਗੀਆਂ ਕਈ ਵਾਰ ਪਲਾਜ਼ਾ ਦੇ ਤੁਸੀਂ ਦੇਖੀਆਂ ਹੀ ਹੁੰਨੀਆਂ ਵਿਜੀਬਲ ਹੋ ਜਾਂਦੀਆਂ ਇਹ ਪ੍ਰੋਬਲਮ ਤੋਂ ਸਾਨੂੰ ਕਾਫੀ ਜ਼ਿਆਦਾ ਹੈਲਪ ਮਿਲੇਗੀ ਤੇ ਜਿਹੜਾ ਇੱਕ ਨਵਾਂ ਸੀਗਾ ਪੀ ਸਾਡਾ 3000 ਹੈ ਤੇ ਉਹਦੇ ਬਾਰੇ ਕੀ ਜਾਣਕਾਰੀ ਹਾਂਜੀ ਸਰ ਉਹਦੀ ਵੀ ਜਾਣਕਾਰੀ ਤੁਹਾਨੂੰ ਪੂਰੀ ਦਿਆਂਗੇ ਸਾਡੇ ਮਾਨੇ ਮੰਤਰੀ ਨਿਤਨ ਗੜਕਰੀ ਜੀ ਦਾ ਸੰਸਦ ਦੇ ਵਿੱਚ ਬਿਆਨ ਆਇਆ ਹੈਗਾ ਉਹਨਾਂ ਨੇ 15 ਅਗਸਤ ਤੋਂ ਐਨੂਅਲ ਪਾਸ ਹੈ ਜਿਹੜਾ ਉਹ ਲਾਂਚ ਕੀਤਾ ਹੈਗਾ ਹੈ ਜਿਹੜਾ 3000 ਰੁਪਏ ਦੇ ਨਾਲ ਤੁਹਾਨੂੰ ਪੂਰੇ 1 ਸਾਲ ਦਾ ਪਾਸ ਮਿਲੇਗਾ ਉਹਦੇ ਵਿੱਚ ਓਨਲੀ ਤੁਸੀਂ NHAI ਦਾ ਪੂਰੇ ਭਾਰਤ ਦੇ ਵਿੱਚ ਕੋਈ ਵੀ ਪਲਾਜ਼ਾ ਹੋਵੇ ਤੁਸੀਂ 200 ਵਾਰ ਉਹਨੂੰ ਕ੍ਰੋਸ ਕਰ ਸਕਦੇ ਹੋ। ਔਰ ਇਟ ਮੀਨਸ ਉਹ ਕੰਮ ਵੀ NHAI ਦੇ ਪਲਾਜ਼ਾ ਤੇ ਹੀ ਕਰੇਗਾ। ਅਦਰਵਾਈਜ਼ ਸਟੇਟ ਪਲਾਜ਼ਾ ਹੈਗਾ ਜਾਂ ਐਕਸਪ੍ਰੈਸ ਵੇ ਹੈਗਾ ਉਹਦੇ ਤੇ ਉਹ ਵਰਕਿੰਗ ਨਹੀਂ ਕਰੇਗਾ। ਉਹਦੇ ਤੇ ਤੁਹਾਡੇ ਜੋ ਬੇਸਿਕ ਚਾਰजेस ਹੈਗੇ ਆ ਉਹ ਤੁਹਾਡੇ ਉੱਲ ਲੱਗਣਗੇ।